ਪਾਪਾ ਕਹਿੰਦਾ ਸ਼ਾਂਤ ਵਾਰ ਵਰਤ।
ਹਾਏ ਰੱਬਾ। ਹਾਂ, ਇੱਕ ਘੰਟੇ ਬਾਅਦ। ਮੰਮੀ, ਕੀ ਹੋ ਗਿਆ?
ਵਰਤ ਅੱਠਵੇਂ ਦਿਨ ਰੱਖਿਆ ਕਰ, ਬੋਲਾ ਜਿਹਾ ਹੋ ਜਾਂਦਾ ਰੋਜ਼ ਹੀ।
ਸਤਿ ਸ਼੍ਰੀ ਅਕਾਲ ਦੋਸਤਾਂ ਨੂੰ। ਭਾਈ, ਅੱਜ ਅਸੀਂ ਚੱਲੇ ਆਂ ਵਿਆਹ ਤੇ। ਜੋਹਲ ਸਾਹਿਬ ਦਾ ਹੈਗਾ ਮੌਨ ਵਰਤ। ਇੱਕ ਦਿਨ ਪੂਰੇ ਦਿਨ ਦੇ 24 ਘੰਟਿਆਂ ਦਾ ਕੀਤਾ ਸੀ ਤੇ ਅੱਜ 2 ਵਜੇ ਤੱਕ ਕਰਨਾਗਾ। ਤੇ ਅਸੀਂ ਤਿਆਰ ਵਿਆਰ ਹੋ ਕੇ ਚੱਲੇ ਆਂ ਭਾਈ। ਥੋੜੇ ਜਿਹਾ ਹੋ ਗਏ ਲੇਟ, ਸੁੱਖ ਨੇ ਘਰੋਂ ਕੱਪੜੇ ਪਾਉਣੇ ਨੇ।
ਮੌਨ ਵਰਤ ਤਾਂ ਇਕੱਲੇ ਦਾ ਗਾ, ਮੈਨੂੰ ਐ ਲੱਗਦਾ ਵੀ ਆਪਾਂ ਚੁੱਪ ਰਹਿਣਾ ਤੇ ਚੁੱਪ ਮੈਂ ਤਾਂ ਐ ਕਰੀ ਜਾਂਦੀ ਆ, ਫਿਰ ਯਾਦ ਆਇਆ ਵੀ ਆਪਾਂ ਬੋਲ ਸਕਦੇ ਆ।
ਹਾਂ, ਨਹੀਂ ਸਹੀ ਗੱਲ ਆ। ਤੇ ਅਸੀਂ ਚੱਲੇ ਆ ਭਾਈ, ਫਿਰ ਤੁਹਾਨੂੰ ਨਾਲ ਨਾਲ ਸਾਡੇ ਵਿੱਚ ਜੁੜੇ ਰਹੋ, ਦਿਖਾਉਂਦੇ ਰਹਾਂਗੇ ਵੀ ਕੀ ਕੀ ਕਰਦੇ ਆ ਅਸੀਂ। ਥੋੜਾ ਜਿਹਾ ਲੇਟ ਹੋ ਗਏ, ਸੁੱਖ ਨੇ ਕਰਾਇਆ।
ਹੇਅਰ ਸਟਾਈਲ ਨੇ ਵੀ ਕਰਾ ਦਿੱਤਾ।
ਹਾਂ, ਨਹੀਂ ਸਹੀ ਗੱਲ ਆ। ਤੇ ਚਲੋ ਦੇਖਦੇ, ਮਿਲਦੇ ਆ ਤੁਹਾਨੂੰ ਸੁੱਖ ਦੇ ਤਿਆਰ ਹੋਏ ਤੋਂ ਬਾਅਦ।
ਬੋਲਾ ਜਿਹਾ ਹੋ ਜਾਂਦਾ ਰੋਜ਼ ਹੀ।
ਕਦੀ ਰੋਜ਼ ਹੀ ਬੋਲਾ ਜਿਹਾ ਹੋ ਜਾਂਦਾ, ਅੱਠਵੇਂ ਦਿਨ ਵਰਤ ਰੱਖਿਆ ਹਾਏ, ਇਹਨੇ ਤਾਂ ਨੀ, ਮੈਨੂੰ ਪਤਾ ਨਹੀਂ ਅੱਜ ਕਾਹਤੋਂ ਲੱਗੀ ਜਾਵੇ ਵੀ ਮੈਂ ਵੀ ਚੁੱਪ ਰਹਿਣਾ ਜਦੋਂ ਇਹ ਕੋਲ ਆ ਕੇ ਬੈਠ ਕੇ ਆਏਂ ਲੱਗੇ।
ਕਰ ਮੂੰਗਿਆਂ ਨੂੰ। ਮੈਂ ਕਿਹਾ ਅੱਠਵੇਂ ਦਿਨ ਰੱਖਿਆ ਕਰ। ਤੇਰਾ ਪਾਪਾ ਵੀ ਕਹਿੰਦਾ। ਹੋਰ ਹੀ ਗੁੰਗਾ ਜਿਹਾ ਬਣੀ।
ਘਰ ਸ਼ਾਂਤ ਪਿਆ।
ਬੋਲੀ ਜਾਵੇ, ਮੈਂ ਕਹਿੰਦਾ ਵਰਤ ਰੱਖਿਆ, ਕਹਿੰਦਾ ਹੈ।
ਘਰ ਸ਼ਾਂਤ ਹੋ ਜਾਂਦਾ।
ਕਹਿੰਦਾ ਉਹ ਵੀ ਮੈਂ ਵਰਤ ਬਥੇਰੇ ਸੁਣੇ ਨੇ, ਵੀ ਆਹ ਕਿਹੜਾ ਵਰਤ ਹੋਇਆ?
ਕਹਿੰਦਾ ਸ਼ਾਂਤ ਵਾਰ ਹੈ। ਤੇਰਾ ਪਾਪਾ ਕਹਿੰਦਾ ਸ਼ਾਂਤ ਵਾਰ ਵਰਤ ਹੈ।
ਹਾਏ ਰੱਬਾ। ਸ਼ਾਂਤੀ ਪੂਰਵਕ।
ਮੈਂ ਜਿਹੜਾ ਭਾਈ ਭਾਈ ਪੈਂਦਾ ਲੂਸ ਲੂਸ ਕਰਦਾ। ਫਿਰ ਇਕੱਠਾ ਹੀ ਭਾਂਗਾ ਕੱਢ ਦੂ ਇੱਕ ਦਿਨ। ਹਟ ਜਾ। ਲੈ, ਉਹਨਾਂ ਦੀ ਫੱਟੀ ਦੇ ਲੈ।
ਕੀ?
ਫੱਟੀ।
ਰੁਮਾਲ ਤੀਜੇ ਨੰਬਰ ਤੇ ਪਿਆ।
ਕਰ ਬਣ ਗਿਆ।
ਹਾਏ ਮੰਮੀ, ਹਾਏ।
ਤੀਜੇ ਨੰਬਰ ਦਾ, ਦੂਜੇ ਚ।
ਕਾਲਾ, ਕਾਲਾ ਦੇਣਾ।
ਕਾਲਾ ਦੇ ਦੋ ਨਾ, ਚਿੱਟੀ। ਹਾਏ, ਜਰਾਬਾਂ ਦਿੰਨੇ ਆ ਭਾਈ।
ਆ ਪਈਆਂ ਕੱਟੀ। ਕਿਉਂ ਰੱਖ?
ਜੁੱਤੀ, ਜੁੱਤੀ, ਜੁੱਤੀ ਦਿੰਨੇ।
ਜੁੱਤੀ ਤਾਂ ਬਾਥਰੂਮ ਚ ਆ।
ਹਾਏ ਹਾਏ। ਆ ਜਾ ਪੁੱਤ।
ਚੁੱਪ ਹੋ ਗਿਆ ਤਾਂ ਉਹ ਵੀ ਫਿਰ। ਹਾਂ, ਇੱਕ ਘੰਟੇ ਬਾਅਦ ਉਹ ਹੋ ਜਾਊਗਾ, ਠੀਕ ਆ।
ਚਲ।
ਆ ਜਾ ਕੁੜੀਏ।
ਮੋਬਾਈਲ ਤਾਂ ਕੀ ਕਰਨਾ ਮੈਂ, ਹਨਾ? ਰੱਖ ਦੂਈ ਆ ਤਾਂ।
ਹਾਂ, ਅੰਦਰ ਧਰਿਓ।
ਆ ਮੇਰਾ ਮੋਬਾਈਲ ਫੜੀ।
ਹਾਂ।
ਸੋਹਣਾ ਦੀ।
ਹਾਂ, ਮਾੜਾ ਜਿਹਾ, ਹਾਂ, ਸੋਹਣੇ ਮੂਹਰੇ ਨੂੰ ਕਮੀਜ਼ ਕਰ ਲਾ।
ਬਸ ਠੀਕ ਆ।
ਹਾਂ, ਨਹੀਂ, ਬਹੁਤ ਸੋਹਣਾ ਲੱਗਦਾ।
ਕੀ?
ਬਾਹਰ ਕੌਣ ਖੋਲ ਮੈਂ ਸਾਨੂੰ ਨਾ ਆਇਆ ਮੜੇ ਬਾਹਰ।
ਚੱਲ।
ਇਹ ਪੈਣ ਨਹੀਂ ਲੱਗਾ, ਜੰਨ ਹੁਣ ਆਈ ਆ।
ਇਹ ਤਾਂ ਬਾਹਲੀ ਲੇਟ ਹੋ ਗਏ।
ਕਾਰਡ ਲਿਆਉਣਾ ਆਇਆ ਕਹਿੰਦਾ।
ਇੱਥੇ ਘੱਟ ਸੋਹਣੀ ਬਣੀ, ਅਗਲੇ ਉੱਥੇ ਹੀ ਵਧੀਆ ਬਣੂ ਬਾਹਰ। ਕਾਲੀ।
ਹਾਂ, ਲਓ ਵੀ ਕਿਵੇਂ ਹੋ ਦੋਸਤੋ?
ਉਹ ਆਵਾਜ਼ ਆ ਗਈ।
ਆ ਵੀ ਹਿੱਲ ਗਿਆ।
ਸਾਊਂਡ ਆ ਗਈ, ਉਹ ਸਾਊਂਡ ਆ ਗਈ।
ਜਦੋਂ ਸਾਊਂਡ ਆਈ, ਉਹ ਵੀ ਭੱਜ ਲਿਆ।
ਉਹ ਵੀ ਇੱਧਰ ਉੱਧਰ ਹੋ ਗਿਆ।
ਮਿਊਟ।
ਹਾਏ, ਕਿੰਨੀ ਭਾਰੀ ਆਵਾਜ਼ ਲੱਗਦੀ ਆ।
ਮਿਊਟ ਵਾਲਾ ਦੇਖ, ਇਹਨੂੰ ਕਹਿੰਦੇ ਆ ਊਰਜਾ ਐ ਬੰਦੇ 'ਚ ਜੁੜ ਜਾਂਦੀ ਆ।
ਹਾਂ, ਐ ਜਿਵੇਂ ਡੀਜੇ
ਯਾਰ ਮੈਨੂੰ ਪਤਾ, ਮੈਂ ਪਤਾ ਕਾਸ ਤੋਂ ਜਿਵੇਂ ਦੁਬਾਰੇ ਕਰਨ ਨੂੰ ਕੀਤਾ, ਮੈਂ ਜਿੱਦਣ ਉਦਣ ਕੀਤੀ, ਉਦਣ ਮੈਨੂੰ ਕੋਈ ਫਰਕ ਨਹੀਂ ਆ। ਮੈਂ ਕਿਹਾ ਵੀ ਠੀਕ ਸੀ, ਅੱਜ ਵੀ ਉਹ ਕਹਿੰਦੇ ਸੀ ਵੀ ਐ ਹੋਊਗਾ, ਵਧੀਆ ਹੋਇਆ। ਉਸ ਤੋਂ ਦੂਜੇ ਦਿਨ ਭਾਈ ਮੇਰੇ ਤਾਂ ਸੁੱਖੀ ਕੋਈ ਯਾਰ, ਮੈਂ ਹੁਣ ਤੁਹਾਨੂੰ ਦੱਸ ਹੀ ਨਹੀਂ ਸਕਦਾ, ਸ਼ਬਦ ਹੀ ਨਹੀਂ ਹੈਗਾ ਕੋਈ। ਤਾਂ ਕਰਕੇ ਮੈਂ ਤਾਂ ਉਦਣ ਹੀ ਸੋਚ ਲਿਆ ਸੀ, ਮੈਂ ਕਿਹਾ ਮੈਂ ਤਾਂ 3 ਦਿਨ ਲਗਾਤਾਰ ਕਰੂੰ। ਮੈਂ ਕਿਹਾ ਚੱਲ ਯਾਰ ਕਾਹਨੂੰ ਇਹ ਵੀ ਕਸੂਨੀ ਆਈ ਵੀ ਤੁਸੀਂ ਐਂ ਕਰੋਗੇ। ਮੈਂ ਤਾਂ ਸੋਚ ਲਿਆ, ਮੈਂ ਕਿਹਾ ਮੈਂ ਤਾਂ 3 ਦਿਨਾਂ ਦੀ ਲਗਾਤਾਰ ਕਰੂੰਗਾ। ਬੋਲੀ ਪਾਵਰ ਫੀਲ ਹੋਈ ਮੈਨੂੰ ਤਾਂ, ਐਂ ਲੱਗੀ ਜਾਵੇ ਮੇਰਾ ਮੂੰਹ ਚਮਕਣ ਲੱਗ ਗਿਆ, ਰੰਗ ਗੋਰਾ ਹੋ ਗਿਆ, ਮੈਂ ਤਾਂ ਆਪ ਨੂੰ ਮੈਂ ਸੋਹਣੀ ਲੱਗੀ ਜਾਵਾਂ।
ਹਾਂ, ਇਹ ਤਾਂ ਹੈ।
ਪਤਾ ਨਹੀਂ ਮੈਨੂੰ ਵੀ ਵਧੀਆ ਲੱਗਿਆ ਯਾਰ, ਬੈਨੀਫਿਟ ਮਿਲਿਆ ਮੈਨੂੰ।
8ਵੇਂ ਦਿਨ ਕਰ।
ਹੋਰ ਰੋਜ਼ ਹੀ ਐ ਸਾਰੇ।
ਹਫ਼ਤੇ ਦੇ ਚੱਲ, ਮੈਂ 2 ਦਿਨ ਕਰ ਲਿਆ, 2 ਦਿਨ ਦੇ ਚੱਲਿਆ।
ਹਾਂ।
2 ਦਿਨਾਂ ਬਾਅਦ ਤੀਜੇ ਦਿਨ ਕਰ ਲਿਆ, ਠੀਕ ਆ ਨਾ? ਚੱਲ ਚੱਲ, ਜਿਵੇਂ ਹੁਣ ਅੱਜ ਸੀਗਾ, ਅੱਜ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਅੱਜ ਮੈਂ ਛੋਟਾ ਹੀ ਕਰੂੰਗਾ 2-3 ਵਜੇ ਤੱਕ, ਕਿਉਂਕਿ ਮੈਨੂੰ ਪਤਾ ਸੀ ਵਿਆਹ ਜਾਣਾਗਾ।
ਚਲੋ, ਆਵਾਜ਼ ਆ ਗਈ।
ਹਾਂ, ਆਪਾਂ ਸਾਰਿਆਂ ਨੂੰ ਦੋਸਤੋ ਦੱਸ ਦਈਏ ਵੀ ਇੱਕ ਮੌਨ ਹੁੰਦਾਗਾ, ਆਪਾਂ ਆਪਦੀ ਊਰਜਾ ਬਚਾਉਣੀ ਹੁੰਦੀ ਆ, ਵੀ ਜਿੰਨੀ ਵੀ ਊਰਜਾ ਹੁੰਦੀ ਆ ਵੀ ਉਹ ਊਰਜਾ ਨੂੰ ਆਪਾਂ ਬਚਾ ਕੇ ਆਪਣੇ ਕੰਮ ਤੇ ਲਾਉਣਾ ਹੁੰਦਾਗਾ। ਵੀ ਜੇ ਸਮਝ ਲਾ ਆਪਾਂ ਉਹ ਊਰਜਾ ਨੂੰ ਸਾਂਭ ਲੈਂਦੇ ਆ, ਉਹ ਸਮਝ ਲਾ ਵੀ ਆਪਣੇ ਕੰਮ ਜਿਹੜੇ ਕਰਦੇ ਆਂਗੇ, ਗੇਮ ਤੇ ਫੋਕਸ ਵੱਧ ਹੋ ਜਾਂਦਾਗਾ। ਕੋਈ ਵੀ ਕੰਮ ਲਾ ਲਓ ਵੀ ਉਹ ਚੀਜ਼ ਤੇ ਫੋਕਸ ਜ਼ਿਆਦਾ ਹੋ ਜਾਂਦਾ, ਪਾਵਰ ਜ਼ਿਆਦਾ ਬੋਡੀ 'ਚ ਆ ਜਾਂਦੀ ਆ। ਤੁਸੀਂ ਕਦੇ ਕਰਕੇ ਦੇਖਿਓ, ਤੁਹਾਨੂੰ ਫੀਲ ਹੋਊਗੀ ਦੂਜੇ ਦਿਨ। ਤੇ ਇਸ ਕਰਕੇ ਮੈਂ ਚੀਜ਼ ਕਰ ਰਿਹਾ ਕਿਉਂਕਿ ਮੈਨੂੰ ਉਹਦੇ ਬੈਨੀ ਮੈਂ ਕਰਕੇ ਐਕਸਪੈਰੀਮੈਂਟ ਹੀ ਕਰਕੇ ਦੇਖਿਆ ਸੀ, ਪਰ ਮੈਨੂੰ ਐਕਸਪੈਰੀਮੈਂਟ ਵਧੀਆ ਲੱਗਿਆ ਤੇ ਮੈਨੂੰ ਵਧੀਆ ਪਾਵਰ ਫੀਲ ਹੋਈ। ਇਸ ਕਰਕੇ ਮੇਰਾ ਦੁਬਾਰੇ ਕਰਨ ਨੂੰ ਮਨ ਕੀਤਾ ਅੱਜ, ਤੇ ਟਰਾਈ ਕਰਕੇ ਦੇਖੀ।
ਸੁੱਖ, ਇੱਧਰ ਦੇਖ ਲਓ।
ਠੀਕ ਆ।
ਸੋਹਣੀਆਂ ਨੇ ਜੱਗ ਉੱਤੇ ਜੋੜੀਆਂ ਵੇ, ਤੇਰਾ ਮੇਰਾ ਤੋੜ ਕੋਈ ਨਾ।
ਤੇ ਲਓ ਵੀ ਦੋਸਤੋ, ਕਹਿੰਦੇ ਪਹੁੰਚ ਹੀ ਗਏ ਵਿਆਹ ਤੇ। ਇੱਧਰ ਨੂੰ ਹੋ ਜਾ ਥੋੜਾ ਜਿਹਾ।
ਹੀਲ ਥੋੜੀ ਜਿਹੀ ਵੱਡੀ ਪਾ ਜਾਂਦੀ, ਮੈਂ ਤੁਰਿਆ ਨਹੀਂ ਜਾਂਦਾ।
ਪਹੁੰਚ ਗਏ ਆਪਾਂ। ਕਿਹੜੇ ਪੈਲਸ 'ਚ ਆਏ ਆ? ਪਾਮ ਕਲਾਸਿਕ ਦੇ ਵਿੱਚ ਆਏ ਦੋਸਤੋ। ਅੱਗੇ ਤੁਹਾਨੂੰ ਦਿਖਾਉਣੇ ਆ ਪੈਲਸ। ਤੋਂ ਵਿਆਹ 'ਚ ਇਕੱਠ ਬੜਾ ਜ਼ਿਆਦਾ ਆ, ਜਿੱਧਰ ਦੇਖੋਗੇ ਬੰਦੇ ਹੀ ਬੰਦੇ 'ਚ ਵੱਸਦਾ ਫਿਰਦਾ। ਬਹੁਤ ਜ਼ਿਆਦਾ। ਉਹ ਪੈਲਸ ਆ ਦੋਸਤੋ, ਬੜਾ ਜ਼ਿਆਦਾ ਇਕੱਠ ਆ ਬਈ।
ਕਿੰਨਾ ਇਕੱਠ ਆ ਓਏ ਹਨਾ, ਇੱਥੇ ਕਿਹਨੇ ਕਿਸੇ ਨੂੰ ਪਛਾਣਨਾ।
ਕਹਿੰਦੇ ਹਜੇ ਸੂਟ ਪਾ
ਓਕੇ 2 ਮਿੰਟ। ਸੋ ਸਾਡਾ ਵੀਰ Sukh Johal ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿੱਦਾਂ ਵੀਰ ਨੇ ਸਟਰਗਲ ਕੀਤੀ, ਕਿੱਦਾਂ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਇੰਨਾ ਸੋਹਣਾ ਸਰੀਰ ਬਣਾਉਣਾ, ਇੰਨਾ ਸਾਂਭਣਾ, ਸਰੀਰ ਨੂੰ ਮੇਨਟੇਨ ਰੱਖਣਾ ਬਹੁਤ ਵੱਡੀ ਗੱਲ ਹੈ। ਸੋ Sukh Johal ਸਾਡਾ ਭਰਾ, ਬਹੁਤ thank you ਬਾਈ ਤੁਸੀਂ ਪਹੁੰਚੇ, ਸਾਡੀਆਂ ਭੈਣਾਂ ਪਹੁੰਚੀਆਂ। ਭੈਣੇ ਬਹੁਤ ਬਹੁਤ ਜੀ ਆਇਆਂ ਨੂੰ।
ਦੋਸਤੋ ਹੁਣ ਕੀਤਾ ਜਾਊਗਾ ਕਹਿੰਦੇ ਖਾਣੇ ਤੇ ਹਮਲਾ, ਖਾਣੇ ਤੇ ਹਮਲਾ ਕਰ ਦੇਣਾਗਾ। ਆਪਾਂ ਤਾਂ ਕੋਈ ਖਾ ਨਹੀਂ ਸਕਦੇ ਮਿੱਠਾ, ਤਾਂ ਚਿਕਨ ਚੁਕਨ ਖਾ ਲਾਂਗੇ। ਤੇ ਹੈ ਨਹੀਂ ਇੱਧਰ ਆ ਪਲੇਟਾਂ, ਓਕੇ ਉਧਰ, ਸੌਰੀ ਦੋਸਤੋ ਮੈਂ ਗਲਤ ਆ ਗਿਆ ਸੀ। ਲੈ ਲਾ ਵੀ ਲੈ ਲਾ। ਕਰਤਾ ਅਟੈਕ, ਚੱਕ ਲਿਆ ਰਸਗੁੱਲਾ।
ਕਰਤਾ ਕਰਤਾ।
ਆਹ ਹੈ ਕਾਲੀ ਗੁਲਾਬ ਜਾਮਣ ਵੀ। ਦੋਸਤੋ ਦੇਖੋ ਅੰਦਰੋਂ ਪੈਲਸ, ਬਹੁਤ ਸੋਹਣਾ ਪੈਲਸ ਆ, ਲੱਜਤ ਲਿਆਂਦੀ ਪਈ ਆ।
ਬਾਹਰ ਨਿਕਲ ਕੇ ਹੋਊਗਾ।
ਆ ਜਾਓ ਫਿਰ ਬਾਹਰ ਆ ਜਾਓ,
ਉੱਥੇ ਮੈਨੂੰ ਤਾਂ ਉਹ ਨਹੀਂ ਉਹ ਵੀ ਅੱਗੇ।
ਇਹਨਾਂ ਨੂੰ ਪੁੱਛ ਲੈ।
ਬੜਾ ਮਾਣ, ਬੜਾ ਪਿਆਰ, ਬੜਾ ਸਤਿਕਾਰ, ਬੜੀ ਰਿਸਪੈਕਟ ਦਿੰਦੇ ਹੋ। ਜਿਨ੍ਹਾਂ ਦੇ ਗਾਏ ਹੋਏ ਇੱਕ ਇੱਕ ਗਾਣੇ ਦੇ ਇੱਕ ਇੱਕ ਗਾਣੇ ਨੂੰ ਬੇਇੰਤਹਾ ਮੁਹੱਬਤ ਦੇ ਕੇ ਤੁਸੀਂ ਪੰਜਾਬੀ ਮਾਂ ਬੋਲੀ ਨਾਲ।
ਕਾਲੀ ਲੱਖ ਉੱਤੀ ਬੱਤੀ ਬੋਲਦੀ, ਮੱਠੀ ਮੱਠੀ ਖਾਜ ਹੋਵੇ, ਗੱਲ ਗਲੇ ਵਿੱਚੋਂ ਆਵੇ ਰਗਾਂ ਨੂੰ ਖੜੀ ਅੱਖ ਜਾਵੇ ਬੰਦੇ ਅੰਦਰੋਂ ਜਿਹੜੇ ਚੱਲਦੇ ਇੰਜਣ ਕੋਲੇ ਤੇ ਨੀ ਯਾਰ ਲੱਛਣੇ ਸਾਂਭਣੇ ਪੈਣੇ ਆ।
ਲੈ ਇੱਧਰ ਤੇ ਦੇਖ।
ਥੋੜਾ ਖੜੇ ਹੋ ਜਾ। ਆ ਇਹ ਇੱਧਰ ਨੂੰ ਜਾਂਦਿਆਂ ਨੂੰ ਪੜਾ। ਚਲੋ ਬਈ ਕਹਿੰਦੇ ਚੱਲੇ ਵਿਆਹ ਤੋਂ।
ਪੱਪੀ ਕਰਕੇ।
ਵਿਆਹ ਹੋ ਗਿਆ ਸਮਾਪਤ। ਟੂਹੀ ਥੋੜੀ ਜਿਹੀ ਦੁਖਣ ਲੱਗ ਗਈ।
ਸਮਾਪਤ।
ਗੁਲਾਬ ਸਿੱਧੂ ਬਾਈ ਨੂੰ ਮਿਲੇ ਬਾਈ, ਸੱਚੀ ਬਹੁਤ ਜ਼ਿਆਦਾ ਵਧੀਆ ਲੱਗਿਆ ਹਨਾ।
ਬਹੁਤ ਵਧੀਆ।
ਬੰਦੇ ਨੇ ਸਪੈਸ਼ਲੀ ਰੋਕ ਕੇ ਮਤਲਬ ਕਿ ਅਨਾਉਂਸ ਕੀਤਾ ਵੀ ਬਾਈ ਆਪ ਨੂੰ ਮਿਲਣ ਆਇਆ ਹਨਾ, ਵੀ ਭੈਣਾਂ ਮਿਲਣ ਆਈਆਂ ਨੇ। ਐ ਨਹੀਂ ਵੀ ਕੱਲਾ ਮੇਰੇ ਬਾਰੇ ਬੋਲ ਕੇ, ਤੁਹਾਡੇ ਬਾਰੇ ਵੀ ਬੋਲੇ ਵੀ ਭੈਣਾਂ ਵੀ ਆਈਆਂ ਨੇ ਹਨਾ।
ਨਹੀਂ ਨਹੀਂ, ਨਾਈਸ। ਜਿਵੇਂ ਦਾ ਆਪਾਂ ਵੀਡੀਓ ਤੇ ਦੇਖ ਕੇ ਕਹਿੰਦੇ ਸੀ ਹਨਾ, ਤੇ ਉਹ
ਸਟਰਗਲ ਵੀ ਦੱਸੀ ਆ ਵੀਰੇ ਨੇ।
ਹਾਂ, ਵੀ ਲੋਕਾਂ ਬਾਰੇ ਵੀ ਸੁਣਿਆ ਸੀ ਵੀ ਲੋਕ ਕਹਿੰਦੇ ਯਾਰ ਬਹੁਤ ਵਧੀਆ ਬੰਦਾ, ਗ੍ਰੇਟ ਹਨਾ, ਵੀ ਉਵੇਂ ਦਾ ਹੀ ਸੀਗਾ, ਵਾਕਈ ਉਵੇਂ ਦਾ ਸੀਗਾ। ਵਧੀਆ ਲੱਗਿਆ,
ਹਾਂ
ਸਟਰਗਲ ਵੀ ਦੱਸੀ ਆ ਉਹਨੇ ਤੇਰੀ।
ਵਧੀਆ।
ਹਾਂ, ਇਹ ਵੀ ਥੋੜੇ ਜਿਹੇ ਸ਼ਬਦਾਂ 'ਚ ਪੂਰੀ ਲਾਈਫ ਬਿਆਨ ਕਰਤੀ।
ਹਾਂ
ਸਟਰਗਲ ਬਾਰੇ, ਸਰੀਰ ਸਾਂਭਣ ਬਾਰੇ, ਸਾਰੇ ਬਾਰੇ ਦੱਸਿਆ।
ਹਾਂ ਹਾਂ ਹਾਂ
ਤੁਸੀਂ ਸੁਣਿਆ ਹੀ ਹੋਊਗਾ ਬਲੌਗ ਦੇ ਵਿੱਚ।
ਹਾਂ, ਦੇਖਿਆ ਹੀ ਹੋਊਗਾ ਤੇ thank you.
ਹਾਂ ਹਾਂ। ਤੇ ਚਲੋ ਮਿਲਦੇ ਆ ਅਗਲੇ ਬਲੌਗ 'ਚ।
ਹਾਂਜੀ, ਲੈ ਵੀ ਦੋਸਤੋ ਇੱਕ ਗੱਲ, ਦੋਸਤ ਯਾਰ ਦੇਖਦੇ ਬਾਹਲੇ ਜਾਣੇ ਆ ਕੋਈ ਐਂ ਹੁੰਦਾਗਾ ਬਲੌਗ ਤੇ ਦੇਖਦੇ ਬਾਹਲੇ ਜਾਣੇ ਨੇ, ਲਾਈਕ ਉਹਦੇ ਵਿੱਚ ਥੋੜੇ ਜਿਹੇ ਘੱਟ ਜਾਣੇ ਕਰਦੇ ਨੇ ਕਿ ਬਸ ਦੇਖ ਕੇ ਐਂ ਛੱਡ ਦਿੰਦੇ ਨੇ।
ਇੱਧਰ ਹਾਂ,
ਐਂ ਕਾਹਤੋਂ ਕਰਦੇ ਹੁੰਦੇ ਹੋ ਯਾਰ, ਕੀ ਗੱਲ ਆ ਗਈ? ਤੇ ਹੁਣ ਦੇਖ ਲੈ ਤਾਂ ਵਲੌਗ ਸਾਰਾ ਲਾਈਕ ਵੀ ਕਰਦੇ, ਉਹਦੇ ਵਿੱਚ ਕੀ ਕੋਈ ਕਸਮ ਤਾਂ ਕੁਛ ਲੱਗਿਆ ਨਹੀਂ।
ਚਲੋ
ਜੇ ਲਾਈਕ ਕਰਦਾ ਫਿਰ ਕਮੈਂਟ ਕਰ ਦੋ ਛੋਟਾ ਜਿਹਾ, ਉਹਦੇ ਵਿੱਚ ਵੀ ਨਹੀਂ ਕੁਛ ਹੋਣ ਲੱਗਿਆ ਹਨਾ।
ਚਲੋ ਕੋਈ ਨਾ, ਹੁਣ ਕਰ ਦਿਆ ਕਰਨਗੇ, ਨਾਰਾਜ਼ਗੀ ਨਾ ਜਤਾਓ।
ਹਾਂ, ਜਤਾਵਾਂਗੇ ਕਿਉਂ, ਪਿਆਰ ਕਰਨ ਵਾਲੇ ਆ, ਜਤਾ ਸਕਦੇ। ਜੇ ਇਹ ਨਾਰਾਜ਼ਗੀ ਮੇਰੇ ਨਾਲ ਜਤਾ ਸਕਦਾ, ਮੈਂ ਇਹਨਾਂ ਨਾਲ ਨਾਰਾਜ਼ਗੀ ਜਤਾ ਸਕਦਾ ਬਸ।
ਠੀਕ ਹੈ, ਠੀਕ ਹੈ, ਓਕੇ ਬਾਈ।
ਹਾਂਜੀ, ਬਾਏ, ਟਾਟਾ।